ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਾਂਗੇ ਜੀ ਦੂਣੀ ਦਾ ਪਹਾੜਾ। ਭੁੱਲ ਗਏ ਹੋਣੇ ਬੱਚੇ, ਹੁਣ ਤਾਂ ਟੇਬਲ ਕਹਿੰਦੇ ਨੇ, ਟਾਈਮ ਟੇਬਲ। ਆਪਾਂ ਪੰਜਾਬੀ ਚ ਪੜ੍ਹ ਲਿਖਾਂਗੇ ਦੂਣੀ ਦਾ ਪਹਾੜਾ। ਯਾਦ ਰੱਖਿਓ, ਨਾਲੇ ਕਰਿਓ ਕਿਵੇਂ ਸ਼ੁਰੂ ਕਰਦੇ ਹਾਂ। ਕਰਦੇ ਹਾਂ ਜੀ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜ ਦੂਣੀ 10, ਛੇ ਦੂਣੀ 12, ਸੱਤ ਦੂਣੀ 14, ਅੱਠ ਦੂਣੀ 16, ਨੌ ਦੂਣੀ 18, 10 ਦੂਣੀ 20। ਇਹ ਆਪਾਂ ਛੋਟੇ ਹੁੰਦੇ ਸਕੂਲਾਂ 'ਚ ਪੜ੍ਹਿਆ ਸੀਗਾ ਦੂਣੀ ਦਾ ਪਹਾੜਾ। ਇੱਦਾਂ ਪੜ੍ਹ ਕੇ ਦੇਖਿਓ, ਸਾਰੇ ਮੇਰੇ ਨਾਲ ਪੜ੍ਹਿਓ। ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜ ਦੂਣੀ 10, ਛੇ ਦੂਣੀ 12, ਸੱਤ ਦੂਣੀ 14, ਅੱਠ ਦੂਣੀ 16, ਨੌ ਦੂਣੀ 18, 10 ਦੂਣੀ 20। ਇਹ ਸੀਗਾ ਜੀ ਦੂਣੀ ਦਾ ਪਹਾੜਾ। ਫਿਰ ਲੈ ਕੇ ਆਵਾਂਗੇ ਆਪਾਂ ਤਿੰਨ ਦਾ, ਚਾਰ ਦਾ, ਇੱਦਾਂ ਸਾਰੇ ਪਹਾੜੇ ਯਾਦ ਕਰਾਂਗੇ। ਮੇਰੇ ਨਾਲ ਪੜ੍ਹਿਓ ਤੇ ਨਾਲੇ ਯਾਦ ਕਰਿਓ, ਨਾਲੇ ਬੱਚਿਆਂ ਨੂੰ ਪੰਜਾਬੀ 'ਚ ਸਿਖਾਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਨਵੀਂ ਵੀਡੀਓ 'ਚ ਮਿਲਦੇ ਹਾਂ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ।